ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਤੁਹਾਡਾ? ਸਵਾਗਤ ਹੈ ਸਾਡੇ ਰੜ੍ਹ ਫਾਰਮਿੰਗ ਫੈਨ ਦੇ ਉੱਤੇ। ਤੇ ਅੱਜ ਭਾਈ ਆਪਾਂ ਮੰਡੀ ਦੇ ਉੱਤੋਂ ਗਾਜਰਾਂ ਮੰਗਾਈਆਂ ਸੀਗੀਆਂ। ਗਾਜਰਾਂ ਹੁਣ ਤੁਹਾਨੂੰ ਪਤਾ ਵੀ ਰੇਟ ਆ ਜਿਹੜਾ ਹੁਣ ਡਾਊਨ ਹੋ ਜਾਊਗਾ, ਹੋ ਹੀ ਚੁੱਕਿਆ ਹੈਗਾ ਲਗਭਗ ਵੀ 5 ਰੁਪਏ ਤੇ 6 ਰੁਪਏ ਤੇ ਕਿਲੋ ਦਾ ਜਿਹੜਾ ਮੰਡੀ ਤੇ ਸਵੇਰੇ ਦਾ ਹੁੰਦਾ। ਜਾ ਕੇ ਮਿਹਨਤ ਤਾਂ ਕਰਨੀ ਪੈਂਦੀ ਹੈ, 4 ਵਜੇ ਜਾ ਕੇ ਤੇ ਉੱਥੋਂ ਲੈ ਕੇ ਤੇ ਆਉਣਾ ਪੈਂਦਾ ਹੈਗਾ ਤੇ ਵੀ ਰੇਟ ਮਿਲ ਜਾਂਦਾ ਹੈਗਾ। ਇਦੂੰ ਘੱਟ ਵੀ ਮਿਲ ਜਾਂਦਾ ਵੀ ਹੋ ਸਕਦਾ ਵੀ ਏਰੀਏ ਦੇ ਮੁਤਾਬਕ ਤੁਹਾਡੇ ਜਿਹੜਾ ਵੀ ਉਹ ਵੱਧ ਘੱਟ ਹੋ ਜਾਂਦਾ। ਤੇ ਆਪਾਂ ਗਾਜਰਾਂ ਮੰਗਵਾਈਆਂ ਸੀ ਅੱਜ 2 ਕੁ ਕੁਆਂਟਲ, 6 ਕੁ ਰੁਪਏ ਕਿਲੋ ਦਾ ਰੇਟ ਮਿਲਿਆ ਵੀ 600 ਨੂੰ ਕੁਆਂਟਲ ਲਾ ਲਓ। ਤੇ ਗਾਜਰਾਂ ਪਾਉਣ ਦਾ ਫਾਇਦਾ ਬਹੁਤ ਆ ਬਈ, ਇਸ ਕੈਲਸ਼ੀਅਮ ਜਿਹੜਾ ਦੁੱਧ ਦੇ ਵਿੱਚ ਜ਼ਿਆਦਾ ਕੈਲਸ਼ੀਅਮ ਹੁੰਦਾ, ਤੁਹਾਨੂੰ ਪਤਾ ਵੀ ਗਾਜਰ ਤੋਂ ਜਿਹੜਾ ਕੈਲਸ਼ੀਅਮ ਆ ਭਰਪੂਰ ਮਾਤਰਾ ਵਿੱਚ ਮਿਲਦਾ। ਤੇ ਉਹ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਵੀ ਪਾਉਣੀਆਂ ਜਿਹੜੀਆਂ ਸਟਾਰਟ ਕਰਤੀਆਂ ਨੇ। ਅੱਜ ਆਪਾਂ ਮੰਗਵਾਏ ਸੀਗੇ, 2 ਕੁਆਂਟਲ ਮੰਗਵਾਏ ਸੀ। ਤੇ ਗਾਜਰ ਦੀ ਜਿਹੜੀ ਕੁਆਲਿਟੀ ਵੀ ਹੈ ਨਾ, ਜਿਹੜੀ ਗਾਜਰ ਦੀ ਕੁਆਲਿਟੀ ਜਿਵੇਂ ਇੱਕ ਨੰਬਰ ਹੈਗਾ, ਇਹ ਨਹੀਂ ਹੈਗਾ ਵੀ ਨਰੜਾ ਨੁਰੜਾ ਹੈਗਾ। ਤੇ ਐਦਾਂ ਦੀ ਕੁਆਲਿਟੀ ਹੈ, ਦੇਖੋ ਬਿਲਕੁਲ ਪੂਰੀ ਵਧੀਆ ਵੀ ਆਪਦੇ ਪਸ਼ੂਆਂ ਵਾਸਤੇ ਗੰਦ ਮੰਦ ਨਹੀਂ ਪਾਉਂਦੇ ਆਪਾਂ, ਚੀਜ਼ ਵਧੀਆ ਪਾਉਂਦੇ ਆ ਜੇ ਮੰਗਵਾਉਣੇ ਆ ਤਾਂ। ਨਹੀਂ ਜੇ ਨਹੀਂ ਮਿਲਦੀ ਤਾਂ ਮਾੜੀ ਮਿਲਦੀ ਹੈ ਤਾਂ ਉਹ ਆਪਾਂ ਪਾਉਂਦੇ ਨਹੀਂ ਹੈਗੇ। ਤੇ ਹੁਣ ਇਹ ਗਾਜਰ ਚੱਲਣੀ ਹੈ ਵੀ ਜਿੰਨਾ ਚਿਰ, ਕਹਿਣ ਦਾ ਮਤਲਬ ਵੀ ਰੇਟ ਆਪਾਂ ਨੂੰ ਵਧੀਆ ਇੱਥੋਂ ਇੱਦੂੰ ਵੀ ਜੇ ਘੱਟ ਮਿਲ ਗਿਆ ਤਾਂ ਆਪਾਂ ਗਾਜਰ ਆਪਾਂ ਲਗਾਤਾਰ ਪਾਉਣੀ ਇਹਨਾਂ ਨੂੰ। ਤੇ ਤੁਹਾਨੂੰ ਪਤਾ ਪਾਉਣ ਦਾ ਫਾਇਦਾ ਇਹੀ ਹੈ ਵੀ ਦੁੱਧ ਦੇ ਵਿੱਚ ਜਿਹੜਾ ਕੈਲਸ਼ੀਅਮ ਉਹ ਬਹੁਤ ਹੁੰਦਾ ਤੇ ਗਾਜਰ ਤੇ ਕੈਲਸ਼ੀਅਮ ਤਾਂ ਪੂਰੀ ਰਿਕੁਆਇਰਮੈਂਟ ਆ, ਜਿੰਨੀ ਲੋੜ ਹੈ ਉਨੀ ਹੋਈ ਜਾਂਦੀ ਹੈ। ਤੇ ਖਾਂਦੀਆਂ ਬਹੁਤ ਸ਼ੌਂਕ ਨਾਲ ਹੈ। ਤੇ ਹਰੀ ਜਿਹੜੀ ਨੈਚੁਰਲ ਚੀਜ਼ ਹੈ, ਬੰਦਿਆਂ ਵਾਸਤੇ ਵੀ ਤੇ ਪਸ਼ੂਆਂ ਵਾਸਤੇ ਵੀ, ਕੁਦਰਤੀ ਚੀਜ਼ਾਂ ਜਿਹੜੀਆਂ ਉਹ ਸਾਰੀਆਂ ਹੈਲਥ ਲਈ ਹੁੰਦੀਆਂ ਨੇ। ਤੇ ਹੁਣ ਇਹ ਗਾਵਾਂ ਜਿਹੜੀਆਂ ਆਪਣੀਆਂ ਦੁੱਧ ਤੇ ਹੈ ਤੇ ਹੁਣ ਇਹਨਾਂ ਨੂੰ ਆਪਾਂ ਲਗਾਤਾਰ ਇਹ ਪਾਵਾਂਗੇ। ਤੇ ਤੁਸੀਂ ਵੀ ਜੇ ਆਪਣੇ ਕਿਸੇ ਉਹ ਜਿਹੜਾ ਨਾਲ ਜੁੜੇ ਹੋਏ ਹੋ, ਕਿਸੇ ਕੋਲ ਗਾਜਰ ਵਿਕਾਊ ਹੈਗੀ ਹੈ ਤਾਂ ਆਪਾਂ ਲੈ ਲਾਂਗੇ। ਤੇ ਜੇ ਤੁਹਾਨੂੰ ਚਾਹੀਦੀ ਵੀ ਹੈ ਬਈ, ਉਹ ਤੁਸੀਂ ਆਪਣੀ ਉੱਥੋਂ ਮੰਡੀਆਂ ਜਿਹੜੀਆਂ ਹੁੰਦੀਆਂ ਆਪਣੇ ਸ਼ਹਿਰ ਦੇ ਵਿੱਚ, ਰਾਮਪੁਰਾ ਲਾ ਲਓ, ਮੌੜ ਲਾ ਲਓ, ਮਾਨਸਾ ਲਾ ਲਓ, ਉੱਥੋਂ ਗਾਜਰ ਤੁਸੀਂ ਲੈ ਸਕਦੇ ਹੋ ਤੇ ਆਪਦੇ ਪਸ਼ੂਆਂ ਨੂੰ ਦੇ ਸਕਦੇ ਹੋ। ਠੀਕ ਹੈ ਵੀ ਰੇਟ ਇਹ ਬਜਟ ਦੇ ਵਿੱਚ ਹੈਗੀ ਹੈ ਵੀ 5-6 ਰੁਪਏ, ਇਸ ਤੋਂ ਜ਼ਿਆਦਾ ਫਿਰ ਮਹਿੰਗਾ ਪੈ ਜਾਂਦਾ ਕੰਮ। ਤੇ ਹੁਣ ਜਿਹੜੇ ਆਪਾਂ ਲਿਫਾਫੇ ਦੇ ਵਿੱਚੋਂ ਗਾਜਰ ਨੂੰ ਬਾਹਰ ਕੱਢ ਕੇ ਰੱਖ ਦਾਂਗੇ ਤੇ ਜਿੰਨੀ ਲੋੜ ਆ ਖੁੰਡੀ ਦੇ ਵਿੱਚ ਪਾ ਦਾਂਗੇ। ਜੇ ਇਹਨੂੰ ਆਪਾਂ ਇੱਦਾਂ ਹੀ ਲਿਫਾਫੇ ਦੇ ਵਿੱਚ ਰੱਖਦੇ ਹਾਂ, ਮੁੜਕਾ ਜਿਹਾ ਆ ਜਾਂਦਾ, ਮੁੜਕੇ ਨਾਲ ਗਾਜਰ ਹੀ ਗਲਣ ਲੱਗ ਜਾਂਦੀ ਹੈ। 6 ਕੁਆਂਟਲ ਗਾਜਰ ਹੈ ਇਹ, 2 ਦਿਨਾਂ ਚਲਾਵਾਂਗੇ ਆਪਾਂ, 2 ਦਿਨ ਇਹਨਾਂ ਨੂੰ ਪਾਵਾਂਗੇ। ਹੁਣ ਪਸ਼ੂ ਆ ਜਿਹੜੇ ਹਜੇ ਥੋੜ੍ਹਾ ਜਿਹਾ ਖੁਸ਼ ਜਿਹੇ ਹੋ ਕੇ ਖਾਣ ਨਹੀਂ ਲੱਗੇ, ਲੱਗ ਜਾਣਗੇ। ਨਵੀਂ ਜਿਹੀ ਚੀਜ਼ ਕਰਕੇ ਕੇਰਾਂ ਤਾਂ ਮੂੰਹ ਜਿਹਾ ਮਾਰਦੇ ਆ ਪਸ਼ੂ, ਹੈ ਨਾ। ਤੇ ਬਾਕੀ ਆਪਣਾ ਬਈ ਰੜ੍ਹ ਫਾਰਮਿੰਗ ਫੈਨ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਤੇ ਨਾਲ ਹੀ ਜਿਹੜਾ ਬੈਲ ਵਾਲਾ ਬਟਨ ਉਹ ਜ਼ਰੂਰ ਦੱਬੋ, ਤਾਂ ਜੋ ਅਗਲੀ ਵੀਡੀਓ ਪਾਉਣ ਦੇ ਸਾਰ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਨਾਲ ਦੀ ਨਾਲ ਆਪਣੀ ਵੀਡੀਓ ਦੇਖ ਸਕੇ। ਤੇ ਸਪੋਰਟ ਜ਼ਰੂਰ ਕਰੋ, ਜੇ ਸਾਡੀ ਵੀਡੀਓ ਚੰਗੀ ਲੱਗਦੀ ਆ, ਸਾਡੇ ਵਿਚਾਰ ਵਟਾਂਦਰਾ ਜ਼ਰੂਰ ਦੱਸੋ, ਤਾਂ ਜੋ ਆਪਾਂ ਵਧੀਆ ਵੀਡੀਓ ਤੁਹਾਡੇ ਲਈ ਬਣਾ ਸਕੀਏ ਜੀ। ਧੰਨਵਾਦ ਜੀ।